ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana fashion boutique, Maur Mandi, Dashmesh Nagar, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਕਾਟਨ ਦੇ ਲੈ ਕੇ ਆਏ ਹਾਂ ਜੀ ਸੂਟ। ਸੂਟ ਰਹਿਣਗੇ ਬਹੁਤ ਸੋਹਣੇ, ਆਲ ਓਵਰ ਸੂਟ ਰਹਿਣਗੇ ਜੀ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਇਸ ਦੇ ਵਿੱਚ ਰੇਟ ਹੈ ਜਿਹੜਾ ਉਹ ਅਲੱਗ-ਅਲੱਗ ਰਹੂਗਾ ਸੂਟਾਂ ਦਾ। ਜਿਵੇਂ ਜਿਵੇਂ ਕਾਟਨ ਸੁਪੀਰੀਅਰ ਹੋਈ ਜਾਊਗੀ, ਰੇਟ ਹੈ ਜਿਹੜਾ ਉਹ ਥੋੜਾ ਅਪ ਹੋ ਜਾਂਦਾ ਹੈਗਾ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਣਾ WhatsApp number ਹੈਗਾ ਜੀ 9417469707। ਤੁਸੀਂ ਓਨਲੀ WhatsApp number ਤੇ ਹੀ ਮੈਸੇਜ ਕਰਿਆ ਕਰੋ। ਦੇਖੋ, ਕਈ ਵਾਰੀ ਕੀ ਆ, ਕਸਟਮਰ ਐਵੇਂ ਕਹਿੰਦਾ ਕਿ ਸਾਨੂੰ ਸਕੈਨਰ ਸੈਂਡ ਕਰ ਦਿਓ ਤੁਸੀਂ, ਹਨਾ, ਅਸੀਂ ਵੀ ਪੇਮੈਂਟ ਕਰ ਦਈਏ। ਤੁਸੀਂ ਮੈਸੇਜ ਕਰ ਦਿੰਦੇ ਹੋ ਔਰ ਅਸੀਂ ਤੁਹਾਨੂੰ ਸਕੈਨਰ ਸੈਂਡ ਵੀ ਕਰ ਦਿੰਦੇ ਹਾਂ, ਪਰ ਫਿਰ ਵੀ ਤੁਹਾਨੂੰ ਐਂ ਰਹਿੰਦਾ ਵੀ ਸਾਡੀ ਕਾਲ ਤੇ ਗੱਲ ਹੋ ਜੇ, ਹਨਾ। ਦੇਖੋ, ਰੇਟ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੰਦੇ, ਜਦੋਂ ਸਕੈਨਰ ਸੈਂਡ ਕਰਤਾ ਤੁਸੀਂ ਪੇਮੈਂਟ, ਜੇ ਤੁਹਾਨੂੰ ਕੋਈ ਸੂਟ ਵਧੀਆ ਲੱਗਦਾ ਤਾਂ ਤੁਸੀਂ ਕਰ ਦਿਓ ਜੀ, ਕਿਉਂਕਿ ਕਾਲ ਹੈ ਨਾ, ਕਈ ਵਾਰੀ ਕਸਟਮਰ ਹੋਰ ਹੋਣ ਕਰਕੇ ਕਾਲ ਕਈ ਵਾਰੀ ਨਹੀਂ ਚੱਕੀ ਜਾਂਦੀ ਹੈ ਨਾ। ਹੋਰ ਵੀ ਆਪਾਂ ਕੰਮ ਕਰਨੇ ਹੁੰਦੇ ਨੇਗੇ ਘਰ ਦੇ। ਵੈਸੇ ਕੋਸ਼ਿਸ਼ ਕਰਦੇ ਆ, ਪਰ ਕਈ ਵਾਰੀ ਰਹਿ ਜਾਂਦੀ ਹੈ ਕਿਸੇ ਦੀ ਕਾਲ ਅਟੈਂਡ ਕਰਨ ਬੰਨੀਓ, ਤੇ ਸੌਰੀ, ਅਸੀਂ ਮਾਫੀ ਚਾਹੁੰਦੇ ਹਾਂ ਇਸ ਗੱਲ ਦੀ ਜੀ। ਤੇ ਤੁਸੀਂ ਜੇ ਨਹੀਂ ਕਾਲ ਚੱਕੀ ਜਾਂਦੀ ਤਾਂ ਤੁਸੀਂ ਕੀ ਮੈਸੇਜ ਵੀ ਛੱਡ ਸਕਦੇ ਹੋ ਸਾਨੂੰ, ਓਨਲੀ WhatsApp message. ਔਰ ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਜੀ, ਉਹ ਆਪਾਂ ਨੂੰ ਓਨਲੀ WhatsApp ਤੇ ਹੀ ਪੁੱਛਣ ਜੀ। ਆ ਜਿਹੜਾ ਹੈਗਾ ਆਪਣੇ ਕੋਲੇ ਫਸਟ ਸੂਟ ਪਿਓਰ ਕੈਮਰਿਕ ਹੈ ਜੀ, ਆ ਸੌਰੀ, ਪਿਓਰ ਕਾਟਨ ਦੇ ਸੂਟ ਨੇ ਇਹ। ਆਡੀ ਨੰਬਰ ਹੈ ਜੀ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਨੂੰ ਨਾ ਆਡੀ ਨੂੰ ਮਤਲਬ ਕਿ ਉਹਨਾਂ ਨੇ ਰੇਂਜ ਨੰਬਰ ਦੇ ਦਿੱਤਾ ਸੀਗਾ ਬਾਅਦ ਚੋਂ। AK tax ਦੀ ਕਾਟਨ ਹੈ ਜੀ ਇਹ। ਜਿਵੇਂ ਆਡੀ ਸੀ ਨਾ, ਇਹ ਆਡੀ ਵਾਂਗੂ ਹੀ ਹੈ, ਬਟ ਇਹਦਾ ਨੰਬਰ ਹੈ ਜਿਹੜਾ ਉਹ ਚੇਂਜ ਹੋ ਗਿਆ ਸੀਗਾ। AK tax ਦਾ ਜੀ ਇਹ ਰੇਂਜ ਕਲੈਕਸ਼ਨ ਸੀਗਾ ਜੀ ਇਹ। ਇਹਦਾ ਪ੍ਰਾਈਸ ਰਹੂਗਾ ਜੀ 550 ਰੁਪਏ, 500 ਤੇ 50 ਰੁਪਏ ਓਨਲੀ ਤੁਹਾਨੂੰ ਜਿਹੜੇ ਰੇਂਜ ਨੰਬਰ ਦੇ ਲੱਗਣਗੇ ਜੀ। ਇਹ ਆਡੀ ਦੀ ਤਰ੍ਹਾਂ ਹੀ ਹੈ ਜੀ। ਪ੍ਰਾਈਸ ਰਹੂਗਾ 500 ਤੇ 50 ਰੁਪਏ। ਆ ਆਪਣੇ ਕੋਲੇ ਫਸਟ ਆ ਗਿਆ ਜੀ, ਬਹੁਤ ਹੀ ਸੋਹਣਾ ਸੂਟ ਹੈ ਜੀ। ਇਸ ਦੀ ਲੁੱਕ ਹੈ ਜਿਹੜੀ ਉਹ ਕੈਮਰਿਕ ਨਾਲੋਂ ਵਧੀਆ ਹੁੰਦੀ ਹੈ ਜੀ। ਬਾਕੀ ਤੁਸੀਂ ਜਿੰਨੇ ਮਤਲਬ ਕਿ ਵਧੀਆ ਲਓਗੇ ਕਾਟਨ ਹਨਾ, ਤੁਹਾਨੂੰ ਪੇਮੈਂਟ ਹੈ ਜਿਹੜੀ ਉਹ ਥੋੜੀ ਵੱਧ ਤਾਂ ਕਰਨੀ ਪਊਗੀ ਜੀ। ਇਹ ਆਪਣਾ ਸੀਗਾ ਜੀ ਫਸਟ ਸੂਟ, ਔਰ ਇਸ ਦੇ ਵਿੱਚ ਕਲਰ ਵੀ ਆਪਣੇ ਕੋਲੇ ਹੈਗੇ ਨੇਗੇ। ਪਲੀਜ਼ ਤੁਸੀਂ ਜਲਦੀ ਕਰਿਓ ਜੀ ਜਿਨ੍ਹਾਂ ਨੇ ਲੈਣੇ ਨੇ। ਤੇ ਇਹਨਾਂ ਦੇ ਵਿੱਚ ਸਿੰਗਲ ਸਿੰਗਲ ਸੂਟ ਹੈ, ਕਿਸੇ 'ਚ ਹੀ ਦੋ ਸੂਟ ਹੈਗੇ ਜੀ, ਸਿੰਗਲ ਸੂਟ ਨੇ ਇਹ।
ਆਪਾਂ ਰੋਜ਼ ਵੀਡੀਓ ਬਣਾ ਹੀ ਨਹੀਂ ਪਾ ਰਹੇ ਜੀ, ਕੋਸ਼ਿਸ਼ ਕਰਦੇ ਹਾਂ ਬਟ ਫਿਰ ਵੀ ਨਹੀਂ ਬਣਾ ਪਾ ਰਹੇ। ਸੋ ਤੁਸੀਂ ਜਿਹੜੇ ਕਸਟਮਰ ਆਪਣੇ ਵਿਜ਼ਿਟ ਕਰ ਸਕਦੇ ਆਪਣੇ ਕੋਲੇ, ਤਾਂ ਉਹ ਵਿਜ਼ਿਟ ਕਰਕੇ ਲੈ ਸਕਦੇ ਨੇ। ਇਸ ਤੋਂ ਇਲਾਵਾ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਜਿਹੜੇ ਮਿਲ ਜਾਣਗੇ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਉਹ ਆਪਾਂ ਨੂੰ ਕਾਲ ਕਰ ਸਕਦੇ ਨੇ ਜੀ। ਸੈਕੰਡ ਕਲਰ ਇਸ ਦੇ ਵਿੱਚ ਆ ਗਿਆ ਜੀ। ਪਹਿਲਾ ਕਲਰ ਸੀਗਾ ਜਿਹੜਾ ਉਹ ਆਪਣਾ ਫਰੋਜੀ ਕਲਰ ਸੀਗਾ, ਆ ਰਸਟ ਕਲਰ ਆ ਗਿਆ ਜੀ। ਇਸ ਦੀ ਗਰਾਊਂਡ ਰਸਟ ਰਹੂਗੀ। ਕਲਰ ਕਲੀਅਰ ਹੈ ਵਨੀਤਾ? ਹਾਂਜੀ, ਕਲਰ ਹੈਗੇ ਜਿਹੜੇ ਉਹ ਆਪਣੀ ਵੀਡੀਓ ਦੇ ਵਿੱਚ ਕਲੀਅਰ ਆ ਰਹੇ ਨੇ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ ਜਿਨ੍ਹਾਂ ਨੇ ਵੀ ਸੂਟ ਮੰਗਾਉਣਾ ਜੀ। ਔਰ ਇੱਕ ਕਲਰ ਹੈਗਾ ਜੀ ਇਸ ਦੇ ਵਿੱਚ ਮਹਿੰਦੀ ਕਲਰ, ਇੱਕ ਕਲਰ ਹੈਗਾ ਜੀ ਇਸ ਦੇ ਵਿੱਚ ਮਹਿੰਦੀ। ਕਿਸੇ ਫੱਟੀ ਦੇ ਦੋ ਸੂਟ ਵੀ ਹੈਗੇ ਨੇ ਜੀ ਆਪਣੇ ਕੋਲੇ, ਕਿਸੇ ਫੱਟੀ ਦੇ ਦੋ ਸੂਟ ਵੀ ਹੈਗੇ ਨੇਗੇ, ਬਟ ਦੋ ਇੱਕ ਤੀ ਨੇ ਸ਼ਾਇਦ। ਆਹੀ ਮਹਿੰਦੀ ਕਲਰ ਹੈ ਜਿਹੜਾ, ਇਹੀ ਦੋ ਸੂਟ ਹੋਣਗੇ, ਬਾਕੀ ਸਿੰਗਲ ਸਿੰਗਲ ਨੇ ਜਿਹੜੇ ਆਪਾਂ ਪਹਿਲਾਂ ਦਿਖਾਤੇ ਜੀ। ਆਹ ਆਪਣੇ ਕੋਲੇ ਮਹਿੰਦੀ ਗ੍ਰੀਨ ਕਲਰ ਹੈ ਜੀ, ਮਹਿੰਦੀ ਗ੍ਰੀਨ ਕਲਰ ਬਹੁਤ ਸੋਹਣਾ ਕਲਰ ਹੈ। ਆਲ ਓਵਰ ਸੂਟ ਰਹਿਣਗੇ ਜੀ। ਗਰਮੀਆਂ ਵਾਲਾ ਸਟੱਫ ਹੈ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਔਰ ਇੱਕ ਸੂਟ ਹੈਗਾ ਇਸ ਦੇ ਵਿੱਚ ਆਹ ਮਸਟਰਡ ਕਲਰ ਜੀ। ਦੇਖੋ ਕਲਰ ਆ ਵੀ ਬਹੁਤ ਸੋਹਣਾ ਹੈ ਜੀ, ਕਲਰ ਮਸਟਰਡ ਵੀ ਬਹੁਤ ਪਿਆਰਾ ਹੈ ਜੀ, ਬਹੁਤ ਹੀ ਵਧੀਆ ਕਲਰ ਹੈ ਮਸਟਰਡ ਵੀ, ਬਹੁਤ ਵਧੀਆ ਸੁਪੀਰੀਅਰ ਕਾਟਨ ਹੈ ਜੀ ਇਹ। ਜਿੰਨਾ ਕਸਟਮਰਸ ਨੇ ਮਤਲਬ ਕਿ ਇਸ ਤੋਂ ਵੀ ਸੁਪੀਰੀਅਰ ਕਾਟਨ ਲੈਣੀ ਹੁੰਦੀ ਆ, ਓਡੀ ਤੋਂ, ਪ੍ਰਿੰਸੈਸ ਤੋਂ ਵੀ ਵਧੀਆ ਲੈਣੀ ਹੁੰਦੀ ਹੈ ਹਨਾ, ਤੇ ਉਹ ਵੀ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਆਲ ਓਵਰ ਮੈਚਿੰਗ ਸਾਰੇ ਹੀ ਮਿਲ ਜਾਣਗੇ, ਤਾਂ ਤੁਸੀਂ ਆਪਣੇ ਕੋਲੇ ਵਿਜ਼ਿਟ ਕਰਕੇ ਲੈ ਸਕਦੇ ਹੋ ਜੀ। ਇਹ ਮਸਟਰਡ ਕਲਰ ਆ ਗਿਆ ਸੀ ਜੀ ਆਪਣੇ ਕੋਲੇ। ਅੱਗੇ ਆ ਗਿਆ ਜੀ ਆਪਣੇ ਕੋਲੇ ਮਹਿੰਦੀ ਗ੍ਰੀਨ ਕਲਰ ਜੀ। ਜਿਹੜੇ ਆਪਾਂ ਇਸ ਤੋਂ ਪਹਿਲਾਂ ਚਾਰ ਡਿਜ਼ਾਈਨ, ਮਤਲਬ ਕਿ ਚਾਰ ਕਲਰ ਦਿਖਾਏ ਨੇ ਇੱਕੋ ਡਿਜ਼ਾਈਨ ਦੇ, ਉਹਨਾਂ ਦਾ ਪ੍ਰਾਈਸ 550 ਰੁਪਏ ਰਹੂਗਾ ਜੀ। ਆ ਜਿਹੜਾ ਤੁਹਾਨੂੰ ਆਪਾਂ ਹੁਣ ਦਿਖਾ ਰਹੇ ਹਾਂ ਬਿਲਕੁਲ ਬਰੀਕ ਜਿਹਾ ਡਿਜ਼ਾਈਨ ਮਹਿੰਦੀ ਕਲਰ, ਇਹ ਮਹਿੰਦੀ ਕਲਰ ਹੈ, ਇਸ ਦਾ ਪ੍ਰਾਈਸ ਹੈ ਜਿਹੜਾ ਉਹ 500 ਰੁਪਏ ਰਹੂਗਾ ਜੀ। ਇਹ ਏਕੇ ਟੈਕਸ ਦੀ ਕੈਮਰਿਕ ਕਾਟਨ ਹੈ ਜੀ, ਇਹਦਾ ਪ੍ਰਾਈਸ ਹੈ ਜਿਹੜਾ ਤੁਹਾਨੂੰ 500 ਰੁਪਏ ਲੱਗੂਗਾ ਜੀ।
ਔਰ ਨੈਕਸਟ ਕਲਰ ਆਪਣੇ ਕੋਲੇ ਹੈਗਾ ਜੀ ਕਾਫੀ, ਕਾਫੀ ਕਲਰ ਆ ਗਿਆ ਜੀ। ਇਹ ਵੀ ਕੈਮਰਿਕ ਕਾਟਨ ਹੈ ਜੀ। ਇਸ ਦੇ ਵਿੱਚ ਮਿਕਸ ਹੈ ਜਿਹੜਾ ਉਹ ਨਹੀਂ ਹੁੰਦਾ। ਇਸ ਦੇ ਕਲਰ ਨੇ ਜਿਹੜੇ ਉਹ ਵੀ ਨਹੀਂ ਜਾਂਦੇ ਜੀ। ਪੱਕੇ ਰੰਗਾਂ ਦੇ ਸੂਟ ਹੁੰਦੇ ਨੇਗੇ ਜਿੰਨੇ ਵੀ ਆਪਾਂ ਤੁਹਾਨੂੰ ਦਿੰਨੇ ਆ। ਸੋ ਕਦੇ ਕਦਾਈ 100 ਚੋਂ ਇੱਕ ਕੋਈ ਹੁੰਦਾ, ਕਈ ਦੇ ਰੇਅਰ ਕੇਸ ਹੋ ਜਾਂਦਾ ਵੀ ਜਿਨ੍ਹਾਂ ਦਾ ਹਨਾ ਆਪ ਨੂੰ ਵੀ ਨਹੀਂ ਹੁੰਦਾ ਪਤਾ ਕਿ ਕੋਈ ਕਲਰ ਜਾ ਵੜੇ, ਅਦਰਵਾਈਜ਼ ਇਹੋ ਜਿਹੀ ਕੋਈ ਵੀ ਸ਼ਿਕਾਇਤ ਹੈ ਜਿਹੜੀ ਉਹ ਆਪਣੇ ਕੱਪੜੇ ਦੇ ਵਿੱਚ ਨਹੀਂ ਹੁੰਦੀ ਜੀ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨਾਲ ਨਾਲ ਵਿਕਣ ਵਾਲੇ ਘਰਾਂ ਦੇ ਕੱਪੜੇ ਆ ਜਿਹੜੇ ਉਹ ਤੁਹਾਨੂੰ ਦਿੰਦੇ ਆ, ਵੇਚਦੇ ਆ ਜੀ। ਹਾਂਜੀ, ਅੱਗੇ ਆਪਣੇ ਕੋਲੇ ਆ ਗਿਆ ਜੀ ਪਰਪਲ ਕਲਰ। ਦੇਖੋ ਕਿੰਨਾ ਪਿਆਰਾ ਕਲਰ ਹੈ ਜੀ, ਪਰਪਲ, ਪਰਪਲ ਕਲਰ। ਇਹ ਕੈਮਰਿਕ ਹੈ ਜੀ, ਕੈਮਰਿਕ ਕਾਟਨ ਹੈਗੀ ਹੈ ਵਧੀਆ ਵਾਲੀ। ਏਕੇ ਟੈਕਸ ਦੀ ਵੈਰਾਈਟੀ ਹੈ ਜਿੰਨੀ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਅੱਜ। ਆਲ ਓਵਰ ਸੂਟ ਰਹਿਣਗੇ ਜੀ ਔਰ ਪ੍ਰਾਈਜ਼ ਰਹੂਗਾ 500 ਰੁਪਏ ਓਨਲੀ, ਸਿਰਫ 500 ਜੀ। ਬਣੀ ਤੇ ਧਿਆਨ ਦਿਓ ਜੀ। ਹਾਂਜੀ, ਇੱਕ ਇਸ ਦੇ ਵਿੱਚ ਕਲਰ ਤੁਹਾਨੂੰ ਆ ਮਿਲ ਜੂਗਾ ਜੀ, ਬੋਟਲ ਗ੍ਰੀਨ ਗਰਾਊਂਡ। ਬਾਕੀ ਕਲਰ ਨਾ ਇਸ ਦੇ ਵਿੱਚ ਸਾਰੇ ਨੇ ਜਿਹੜੇ ਉਹ ਮਿਕਸ ਜਿਹੇ ਨੇ, ਇਕੁਅਲ ਕਲਰ ਨੇ, ਜਿੰਨੇ ਵੀ ਤਿੰਨ ਚਾਰ ਕਲਰ ਨੇ, ਚਾਰ ਸਾਰੇ ਇੱਕੋ ਜਿੰਨੇ ਪਏ ਹੋਏ ਨੇ। ਇਸ ਕਰਕੇ ਆਪਾਂ ਤੁਹਾਨੂੰ ਇਸ ਦੇ ਵਿੱਚ ਗਰਾਊਂਡ ਕਿਸ ਕਲਰ ਦੀ ਹੈ ਇਹ ਪ੍ਰੋਪਰ ਨਹੀਂ ਦੱਸ ਸਕਦੇ ਹਨਾ, ਕਿਉਂਕਿ ਸਾਰੇ ਕਲਰ ਹੀ ਇੱਕੋ ਜਿਹੇ ਨੇਗੇ ਜਿੰਨੇ ਵੀ ਇਹਦੇ ਵਿੱਚ ਪਾਏ ਹੋਏ ਨੇ। ਤੇ ਔਰ ਇਸ ਦੇ ਤੁਹਾਨੂੰ ਕਲਰ ਹੈਗਾ ਜਿਹੜਾ ਦਿਸ ਹੀ ਰਿਹਾ ਜੀ। ਪ੍ਰਾਈਜ਼ ਹੈਗਾ ਜਿਹੜਾ ਉਸ ਦਾ 500 ਰੁਪਏ ਰਹੂਗਾ ਜੀ, 500 ਰੁਪਏ ਪ੍ਰਾਈਜ਼ ਰਹੂਗਾ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੈਂਡ ਕਰ ਸਕਦੇ ਹੋ। ਇਸ ਦੇ ਵਿੱਚ ਆਪਾਂ ਕੋਰੀਅਰ ਹੈ ਜਿਹੜਾ ਉਹ ਐਡ ਨਹੀਂ ਕੀਤਾ ਹੋਇਆ ਜੀ। ਨੈਕਸਟ ਆ ਗਿਆ ਜੀ ਆਪਣੇ ਕੋਲੇ ਆ ਵੀ ਕੈਮਰਿਕ ਦਾ ਸੂਟ ਹੈ ਜੀ ਔਰ ਆ ਹੈਗਾ ਜੀ ਗ੍ਰੀਨ ਕਲਰ। ਇਹ ਆਪਣੇ ਕੋਲੇ ਹੈਗਾ ਜੀ ਗ੍ਰੀਨ ਕਲਰ, ਇਹ ਗ੍ਰੀਨ ਕਲਰ ਹੈ ਜੀ। ਕਈ ਵਾਰੀ ਪਤਾ ਕੀ ਹੈ, ਕੋਈ ਕਸਟਮਰਸ ਦੀ ਮਤਲਬ ਕਿ ਇਹ ਸ਼ਿਕਾਇਤ ਰਹਿੰਦੀ ਹੈ ਵੀ ਦੀਦੀ ਤੁਸੀਂ ਸਾਨੂੰ ਆਹ ਪ੍ਰਿੰਟ ਦਾ ਹਨਾ ਅਸੀਂ ਇੰਨੇ ਦਾ ਲੈਤਾ ਜਾਂ ਇੰਨੇ ਦਾ ਲੈਤਾ। ਉਹਦੇ ਵਿੱਚ ਪਤਾ ਕੀ ਹੁੰਦਾ ਹੈਗਾ, ਜਿਵੇਂ ਹੁਣ ਆਹ ਪ੍ਰਿੰਟ ਹੈਗਾ, ਇਹ ਪ੍ਰਿੰਟ ਆਪਣੇ ਕੋਲੇ ਪੀਸੀ ਦੇ ਵਿੱਚ ਵੀ ਆਇਆ ਹੋਇਆ, ਜਿਸ ਨੂੰ ਆਪਾਂ ਪੈਰਿਸ ਬਿਊਟੀ ਕਹਿ ਦਿੰਦੇ ਆ। ਪੈਰਿਸ ਬਿਊਟੀ ਦੇ ਵਿੱਚ ਵੀ, ਪੈਰਿਸ ਬਿਊਟੀ ਦੇ ਵਿੱਚ ਰੇਟ ਹੈ ਜਿਹੜਾ ਉਹ ਘੱਟ ਲੱਗਦਾ ਹੈਗਾ। ਪੈਰਿਸ ਬਿਊਟੀ ਦਾ, ਕੈਮਰਿਕ ਦਾ ਤੇ ਔਡੀ ਦਾ ਮਤਲਬ ਕਿ ਪ੍ਰਿੰਟ ਹੈ ਨਾ ਜਿਹੜਾ ਉਹ ਬਹੁਤ ਵਾਰ ਸੇਮ ਹੋ ਜਾਂਦਾ। ਉਹੀ ਪ੍ਰਿੰਟ ਕੈਮਰਿਕ ਤੇ ਵੀ ਆ ਜਾਂਦਾ, ਔਡੀ ਤੇ ਵੀ ਆ ਜਾਂਦਾ ਹੈ, ਪੈਰਿਸ ਬਿਊਟੀ ਤੇ ਵੀ ਆ ਜਾਂਦਾ। ਸੋ ਜਿਹੜਾ ਪੈਰਿਸ ਬਿਊਟੀ ਉਸ ਦਾ ਰੇਟ ਹੈ ਜਿਹੜਾ ਉਹ ਬਹੁਤ ਘੱਟ ਹੁੰਦਾ ਇਹਨਾਂ ਨਾਲੋਂ, ਕਾਫੀ ਘੱਟ ਹੁੰਦਾ। ਕੱਲ ਨੂੰ ਜਿਹੜੀ ਨੈਕਸਟ ਵੀਡੀਓ ਲੈ ਕੇ ਆਵਾਂਗੇ ਨਾ ਆਪਾਂ ਤੁਹਾਡੇ ਵਾਸਤੇ ਪੈਰਿਸ ਬਿਊਟੀ ਸਸਤੇ ਵਾਲੇ ਸੂਟਾਂ ਦੀ ਲੈ ਕੇ ਆਵਾਂਗੇ, ਉਹਨਾਂ ਦੇ ਵਿੱਚ ਥੋੜਾ ਜਿਹਾ ਮਿਕਸ ਹੁੰਦਾ ਹੈਗਾ।
ਹਾਂਜੀ, ਆ ਹੈਗਾ ਆਪਣੇ ਕੋਲੇ ਆਲ ਓਵਰ ਗ੍ਰੀਨ ਕਲਰ ਦਾ ਸੂਟ ਜੀ, ਜਿਸ ਦਾ ਪ੍ਰਾਈਸ ਰਹੂਗਾ 500 ਰੁਪਏ ਓਨਲੀ, ਸਿਰਫ 500। ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਜੀ ਯੈਲੋ ਕਲਰ। ਹਾਂਜੀ, ਯੈਲੋ ਕਲਰ ਆ ਗਿਆ, ਯੈਲੋ ਕਲਰ ਆ ਗਿਆ ਜੀ ਅਗਲਾ ਵੀ ਆਪਣੇ ਕੋਲੇ। ਔਰ ਇਸ ਦਾ ਵੀ ਪ੍ਰਾਈਸ ਹੈ ਜਿਹੜਾ ਉਹ ਰਹੂਗਾ 500 ਤੇ 50 ਰੁਪਏ ਜੀ। ਆ ਯੈਲੋ ਕਲਰ ਦਾ ਸੂਟ ਹੈ ਜਿਹੜਾ, ਇਸ ਦਾ ਵੀ ਪ੍ਰਾਈਸ ਹੈ ਜਿਹੜਾ ਉਹ 500 ਤੇ 50 ਰੁਪਏ ਰਹੂਗਾ ਜੀ। ਇਸ ਦੇ ਆਪਣੇ ਕੋਲੇ ਦੋ ਕਲਰ ਨੇ ਜਿਹੜੇ ਉਹ ਅੱਜ ਹੀ ਸੋਲਡ ਹੋ ਚੁੱਕੇ ਨੇ ਜੀ। ਦੋ ਕਲਰ ਇਸ ਦੇ ਵਿੱਚ ਹੋਰ ਵੀ ਸੀਗੇ ਆਪਣੇ ਕੋਲੇ, ਔਰ ਇਸ ਦੇ ਵੀ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਹੀ ਬਚੇ ਨੇ ਜੀ। ਪ੍ਰਾਈਸ ਰਹੂਗਾ 500 ਤੇ 50 ਰੁਪਏ ਜੀ। ਆ ਯੈਲੋ ਕਲਰ ਹੈ ਜਿਹੜਾ ਆਪਾਂ ਤੁਹਾਨੂੰ ਹੁਣ ਦਿਖਾਇਆ ਸੀ। ਔਰ ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਪੀਚ। ਇਹ ਵਾਲਾ ਨਾ ਡਾਰਕ ਜਿਹਾ ਪੀਚ ਕਲਰ ਹੈ ਜੀ। ਇਹ ਕਲਰ ਪਿੰਕ ਨਹੀਂ ਹੈਗਾ, ਪਿੰਕ ਤਾਂ ਨਹੀਂ ਆ ਰਿਹਾ ਬਨੀਤ ਵੀਡੀਓ 'ਚ। ਪੀਚ ਕਲਰ ਹੈ ਜੀ, ਡਾਰਕ ਪੀਚ, ਪਿੰਕ ਨਹੀਂ ਹੈਗਾ ਇਹ। ਇਹ ਕਲਰ ਹੈਗਾ ਜਿਹੜਾ ਉਹ ਡਾਰਕ ਪੀਚ ਹੈਗਾ ਗਾ। ਸਾਰਾ ਗਰਮੀ ਵਾਲਾ ਸਟੱਫ ਹੈ ਜੀ ਜਿੰਨਾ ਵੀ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ। ਇਸ ਤੋਂ ਬਾਅਦ ਆਪਣੀਆਂ ਗਰਮੀ ਵਾਲੇ ਸਟੱਫ ਤੇ ਹੀ ਵੀਡੀਓਜ਼ ਆਉਣਗੀਆਂ ਜੀ। ਔਰ ਜਿੰਨਾ ਕਸਟਮਰਸ ਨੇ ਲੈਣੇ ਹੈਗੇ ਹੈਗੇ ਲੈਸ ਹੈ ਜਿਹੜੀ ਉਹ ਆਪਣੇ ਜਿਹੜੇ ਕੋਈ ਸਿੰਗਲ ਸੂਟ ਬਚ ਗਿਆ ਜੀ ਉਹਨਾਂ ਤੇ, ਸਰਦੀ ਵਾਲਿਆਂ ਤੇ ਆਪਾਂ ਲੈਸ ਲਾਈ ਹੋਈ ਹੈਗੀ ਸੀ, ਹੈਗੀ ਆ, ਹੁਣ ਵੀ ਹੈਗੀ ਆ। ਮਤਲਬ ਕਿ ਜੇ ਕਿਸੇ ਕਸਟਮਰ ਨੂੰ ਚਾਹੀਦਾ ਹੈਗਾ ਗਾ ਤਾਂ ਉਹ ਆਪਣੀਆਂ ਪਿਛਲੀਆਂ ਵੀਡੀਓਜ਼ ਦੇਖ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਆ ਜੀ। ਜਿਹੜਾ ਵੀ ਸੂਟ ਆਪਣੇ ਕੋਲੇ ਅਵੇਲੇਬਲ ਹੋਇਆ ਆਪਾਂ ਤੁਹਾਨੂੰ ਦੇ ਦਾਂਗੇ ਜੀ। ਆਹ ਸੀ ਆਪਣੀ ਵੀਡੀਓ ਦਾ ਜੀ ਅੱਜ ਦਾ ਲਾਸਟ ਸੂਟ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਇਹਦਾ ਪ੍ਰਾਈਸ ਵੀ 550 ਰੁਪਏ ਹੈ ਜੀ। ਧੰਨਵਾਦ।